ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈਗਾ ਦੁਪਹਿਰ ਦਾ 1 ਵੱਜ ਗਿਆ ਸਹੀ, ਤੇ ਆਪਾਂ ਨੇ ਕੰਮ ਧੰਦੇ ਕਰ ਲਏ ਨੇ ਤੇ ਦੁਪਹਿਰਾ ਹੋ ਗਿਆ, ਦੁਬਾਰੇ ਵੀ ਚਾਹ ਦਾ ਟਾਈਮ ਹੋ ਗਿਆ ਗਾ, ਤੇ ਦੁਬਾਰੇ ਵੀ ਚਾਹ ਦਾ ਟਾਈਮ ਹੋ ਗਿਆ। ਪਰ ਆਪਾਂ ਕਰਦੇ ਹਾਂ ਚਾਹ ਪਾਣੀ ਨੇ, ਕਰਦੇ ਹਾਂ ਗੱਲਾਂ ਬਾਤਾਂ। ਤੇ ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੀ ਦੀਦੀ ਤੁਸੀਂ ਸਰਾਧਾਂ ਬਾਰੇ ਨਹੀਂ ਦੱਸਦੇ ਹੈਗੇ ਵੀ ਸਰਾਧ ਪਾਉਣੇ ਚਾਹੀਦੇ ਨੇ ਕਿ ਨਾ ਪਾਉਣੇ ਚਾਹੀਦੇ ਨੇ। ਦੇਖੋ ਜੀ ਹਨਾ, ਪਰ ਅਸੀਂ ਤਾਂ ਕਦੇ ਸਰਾਧ ਸਰੂਧ ਨਹੀਂ ਪਾਏ ਵੀ ਪਾਉਣੇ ਚਾਹੀਦੇ ਨੇ, ਨਾ ਚ ਪਾਉਣੇ ਚਾਹੀਦੇ ਨੇ। ਤੇ ਜਿੱਥੇ ਤੱਕ ਵੀ ਮੈਂ ਕਹਿਣੀ ਆਂਗੀ ਹਨਾ, ਵੀ ਆਪਾਂ ਉਹੀ ਗੱਲ ਹੈ, ਜਦੋਂ ਆਪਣੇ ਘਰੇ ਵੱਡਾ ਵਡੇਰਾ ਬੰਦਾ ਹੁੰਦਾ, ਉਹਦੇ ਜਿਉਂਦੇ ਹੁੰਦੇ ਤਾਂ ਆਪਾਂ ਦਰਿਆਤਾਂ ਲੱਗ ਜਾਂਦੇ ਕਰਨ ਵੀ ਆਹ ਚੀਜ਼ ਚੰਗੀ ਚੀਜ਼ ਆਪ ਖਾ ਲਓ, ਮਾੜੀ ਉਹਨੂੰ ਦੇ ਦਿਓ। ਕਹਿੰਦੇ ਹੁੰਦੇ ਨੇ ਇੱਕ ਤੌੜੀ ਦੋ ਢਿੱਡ ਕਰਨ ਲੱਗ ਜਾਂਦੇ ਆਂਗੇ ਹਨਾ। ਮੇਰਾ ਤਾਂ ਇਹ ਹਿਸਾਬ ਹੈਗਾ ਵੀ ਕਿਸੇ ਨਾਲ ਦਰਿਆਤ ਨਾ ਕਰੋ। ਘਰ ਦੇ ਵਿੱਚ ਸੀਰੀ ਪਾਲੀ ਹੈ ਜਾਂ ਕੋਈ ਹੈਲਪਰ ਰੱਖੀ ਹੋਈ ਹੈ ਕੰਮ ਵਾਲੀ, ਜਾਂ ਕੋਈ ਆਪਣੇ ਹਨਾ ਕੋਈ ਵੀ ਹੈ, ਚਾਹੇ ਨੂੰਹ ਆ ਚਾਹੇ ਧੀ ਹੈ ਘਰ ਦੀ, ਕਿਸੇ ਨਾਲ ਦਰਿਆਤ ਨਾ ਕਰੋ। ਵੀ ਇੱਕ ਭਾਂਡੇ 'ਚ ਚੀਜ਼ ਬਣਾਓ, ਉਹੀ ਛਕਾਓ, ਜਿਵੇਂ ਲੰਗਰ 'ਚ ਛਕਾਈ ਜਾਂਦੇ ਪੰਗਤਾਂ 'ਚ ਬਿਠਾ ਕੇ, ਵੀ ਘਰੇ ਵੀ ਉਸ ਤਰ੍ਹਾਂ ਹੀ ਛਕਾਓ ਹਨਾ। ਵੀ ਲੰਗਰ ਪ੍ਰਸਾਦਾ ਵੀ ਰੋਟੀ ਥਾਲਾਂ 'ਚ ਪਰੋਸ ਕੇ ਉਵੇਂ ਦਿਓ, ਜਿਵੇਂ ਆਪਣੇ ਇੱਕ ਭਾਂਡੇ 'ਚ ਬਣਦੀ ਹੈ, ਵੀ ਐਂ ਨਾ ਬਣਾਓ ਵੀ ਹਨਾ। ਤੇ ਵੀ ਆਪਦੀ ਚਾਹ 'ਚ, ਆਪਦੀ ਚਾਹ ਕੱਢ ਕੇ ਦੁੱਧ ਹੋਰ ਪਾ ਲਿਆ ਜਾਂ ਪਤਲੀ ਦੇ ਤੀ ਅੱਧਿਆਂ ਨੂੰ, ਜਾਂ ਸੀਰੀ ਪਾਲੀਆਂ ਨੂੰ ਜਾਂ ਹੈਲਪਰਾਂ ਨੂੰ, ਘਰਦਿਆਂ ਨੂੰ ਹਨਾ। ਬਹੁਤ ਸਾਰੇ ਘਰਾਂ ਦੇ ਵਿੱਚ ਹੁੰਦਾ ਜੀ ਇਸ ਤਰ੍ਹਾਂ। ਤੇ ਊਂ ਤਾਂ ਵੀ ਦੁਨੀਆ ਬਹੁਤ ਸਿਆਣੀ ਹੋ ਗਈ, 100 ਚੋਂ ਇੱਕ ਘਰ ਦੇ ਹੁੰਦਾ ਹੋਊਗਾ, ਮੈਂ ਇਹ ਨਹੀਂ ਕਹਿੰਦੀ ਹੁੰਦਾ ਹੋਊਗਾ, ਵਿੱਚ ਹੈਗੀਆਂ ਨੇ ਨਾ, ਬੁੜੀਆਂ ਹੈਗੀਆਂ ਨੇ ਜਿਹੀਆਂ ਵੀ ਜਿਉਂਦੇ ਜੀ ਦੀ ਸੇਵਾ ਕਰ ਲਓ, ਉਹ ਵਧੀਆ। ਮਰ ਕੇ ਕਿਹੜਾ ਉਹ ਵੀ ਜਿਹੜੀ ਸਰਾਧ ਆਪਾਂ ਖੀਰ ਬਣਾਉਣੇ ਆ ਜਾਂ ਆਪਾਂ ਸਬਜ਼ੀ ਬਣਾਉਣੇ ਆ ਜਾਂ ਆਪਾਂ ਸਲਾਦ ਧਰਦੇ ਆ, ਉਹ ਕਿਹੜਾ ਖਾਂਦੇ ਨੇ, ਉਹ ਤਾਂ ਕੁੱਤੇ ਬਿੱਲੇ ਹੀ ਖਰਾਬ ਕਰਦੇ ਨੇ। ਕੁੱਤਿਆਂ ਨੂੰ ਰੋਟੀ ਪਾਉਣੀ ਊਂ ਪਾ ਲਓ, ਕੂੰਡਾ ਧਰ ਲਓ ਬਾਹਰ 'ਚ ਹਨਾ, ਤੇ ਊਂ ਆਪਣਾ ਕੂੰਡਾ ਧਰ ਲਓ, ਬੱਠਲ ਧਰ ਲਓ ਜਾਂ ਕੋਈ ਹੋਰ ਹਨਾ, ਊਂ ਰੋਟੀ ਪਾ ਦਿਓ ਤੇ ਕੁੱਤੇ ਬਿੱਲੇ ਨੂੰ, ਕਿਉਂਕਿ ਫਿਰ ਕੁੱਤੇ ਬਿੱਲੇ ਬਣ ਕੇ ਆ ਕੇ ਖਾਣਗੇ ਆਪਣੇ ਜਿਹੜੇ ਬਜ਼ੁਰਗ ਨੇ, ਜੋ ਵੀ ਆਪਾਂ ਸਰਾਧ ਪਾਉਣੇ ਆ। ਤੇ ਜਿਉਂਦੇ ਜੀ ਦੀ ਸੇਵਾ ਕਰੀ ਜਾਵੇ, ਉਹੀ ਵਧੀਆ ਹੈਗੀ। ਤੇ ਜਿਉਂਦੇ ਜੀ ਨਾਲ ਦਰਿਆਤ ਨਾ ਰੱਖੀ ਜਾਵੇ, ਚੰਗਾ ਖਾਣ ਨੂੰ ਦਿਓ, ਚੰਗਾ ਆਪਾਂ ਕੱਪੜੇ ਧੋ ਕੇ ਦਿਓ ਹਨਾ, ਚੰਗਾ ਪਾਣੀ ਧਾਣੀ ਦਿਓ, ਜਿਹੋ ਜਿਹੀ ਆਪਾਂ ਪ੍ਰਸਾਦਾ ਪਾਣੀ ਛਕਦੇ ਹਾਂ, ਰੋਟੀ ਪਾਣੀ ਉਹੋ ਜਿਹਾ ਦਿਓ ਹਨਾ। ਮੇਰੇ ਤਾਂ ਬਸ ਜੀ ਇੱਥੇ ਤੱਕ ਉਹ ਹੈਗਾ। ਤੇ ਜੇ ਵੀ ਸੇਵਾ ਕਰਨੀ ਆ ਘਰੇ ਕਰ ਲਓ, ਉਹ ਕਹਿੰਦੇ ਹੁੰਦੇ ਨੇ ਚਲੋ ਗੁਰਦੁਆਰੇ 'ਚ ਵੀ ਕਰੋ, ਵੀ ਘਰੇ ਵੀ ਕਰ ਲਓ, ਹਨਾ। ਜਿਹਦੇ ਘਰੇ ਬਜ਼ੁਰਗ ਨੇ ਉਹ ਤਾਂ ਘਰੇ ਗੁਰੂ ਘਰ ਹੈਗਾ। ਤੇ ਮੈਨੂੰ ਬਸ ਇਸ ਤਰ੍ਹਾਂ ਹੀ ਜਿੰਨਾ ਕੁ ਮੈਨੂੰ ਖਿਆਲ ਹੈਗਾ, ਪਤਾ ਹੈਗਾ, ਮੈਂ ਤੁਹਾਨੂੰ ਦੱਸ ਦਿੱਤਾ ਹੈਗਾ ਵੀ ਸੇਵਾ ਕਰਨੀ ਹੈ ਭਈ ਘਰੇ ਵੀ ਸੇਵਾ ਹੈ, ਹਨਾ। ਤੇ ਜੇ ਤੁਸੀਂ ਸਰਾਧ ਪਾਉਣੇ ਹੋ, ਹਨਾ, ਪਾ ਲਓ, ਹਨਾ। ਆਪਾਂ ਇਹ ਨਹੀਂ ਕਹਿੰਦੇ ਵੀ ਜਿਉਂਦੇ ਜੀ ਨੂੰ ਵੀ ਰੋਟੀ ਚੰਗੀ ਦਿਓ, ਹਨਾ, ਚੱਜ ਦੀ ਦਿਓ, ਵੀ ਮਰੇ ਤੋਂ ਆਹ ਸਬਜ਼ੀਆਂ ਕਰ ਲਓ, ਆਹ ਖੀਰ ਕਰ ਲਓ, ਆਹ ਪਕਾਉਣ ਕਰ ਲਓ, ਵੀ ਆਹ ਖਾਂਦਾ ਹੁੰਦਾ ਸੀ ਸਾਡਾ ਬਾਪੂ, ਆਹ ਖਾਂਦਾ ਉਹ ਵਿਚਾਰਾ, ਉਹ ਕਿਹੜਾ ਹੁਣ ਵੀ ਉੱਠ ਕੇ ਖਾਣ ਆਊਗਾ। ਤੇ ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਆਂਗੀ। ਤੇ ਜਦੋਂ ਭੋਗ ਪੈਂਦਾ, ਗੁਰਦੁਆਰਾ ਸਾਹਿਬ ਵੀ ਪੈਂਦਾ ਹੁਣ, ਹਨਾ, ਜਦੋਂ ਬਜ਼ੁਰਗ ਮਰ ਜਾਂਦੇ ਨੇ ਉਦੋਂ ਕਿੰਨੇ ਪਕਵਾਨ ਬਣਦੇ ਨੇ, ਹਨਾ, ਆਈਟਮਾਂ ਕਿੰਨੀਆਂ ਬਣਦੀਆਂ ਨੇ। ਹੁਣ ਤਾਂ ਵਿਆਹਾਂ ਦੀ ਤਰ੍ਹਾਂ ਹੀ ਬਣਨ ਲੱਗ ਗਈਆਂ। ਤੇ ਉਹ ਨਾ ਬਣਾਓ, ਪਿੰਡ ਨੂੰ ਨਾ ਰਜਾਓ, ਤੇ ਆਪਦੇ ਮਾਂ ਬਾਪ ਦੀ, ਦਾਦਾ ਦਾਦੀ ਦੀ ਜੋ ਵੀ ਹੈ, ਜਿਹੋ ਜਿਹੀ ਵੀ ਸੇਵਾ ਹੁੰਦੀ ਉਹੋ ਜਿਹੀ ਕਰੋ, ਖਾਣ ਪੀਣ 'ਚ ਦਰਿਆਤ ਨਾ ਕਰੋ। ਬਸ ਦਰਿਆਤ ਮਾੜੀ ਹੈਗੀ, ਇਸ ਤਰ੍ਹਾਂ ਹੀ ਕਹਿਣਾ ਚਾਹੁੰਦੀ ਹਾਂ ਮੈਂ। ਤੇ ਬਾਕੀ ਸਰਾਧਾਂ ਦਾ ਉਹ ਕੋਈ ਆਪਦਾ ਤੁਹਾਡਾ ਮਨ ਮਨੌਤੀ ਹੈ ਜਿਹੜਾ ਮੰਨੋ ਭਈ, ਆਪਾਂ ਇਹ ਨਹੀਂ ਕਹਿੰਦੇ ਹੈਗੇ ਵੀ ਨਾ ਮੰਨੋ, ਵੀ ਜਿਉਂਦੇ ਜੀ ਦੀ ਵੀ ਸੇਵਾ ਕਰਨੀ ਚਾਹੀਦੀ ਹੈਗੀ। ਤੇ ਬਾਕੀ ਆਪਾਂ ਜੀ ਕਰਦੇ ਹਾਂ ਹੁਣ ਕੰਮ ਧੰਦਾ। ਬਸ ਜਿੰਨਾ ਕੁ ਮੈਨੂੰ ਪਤਾ ਸੀਗਾ ਕਮਲੀ ਬੋਲੀ ਨੂੰ ਮੈਂ ਤੁਹਾਨੂੰ ਦੱਸ ਦਿੱਤਾ ਗਾ ਵੀ ਇਸ ਤਰ੍ਹਾਂ ਕਰ ਲਓ ਭਾਈ, ਹਨਾ। ਤੇ ਕੋਈ ਵੀ ਆਖੇ ਵੀ ਨਹੀਂ ਲੱਗਦਾ ਹੁੰਦਾ, ਬਹੁਤ ਸਾਰੇ ਪਾਉਂਦੇ ਹੋਣਗੇ, ਪਰ ਅਸੀਂ ਕਦੇ ਸਰਾਧ ਸਰੂਧ ਨਹੀਂ ਪਾਇਆ ਹੈਗਾ ਕੋਈ, ਤੇ ਅਸੀਂ ਨਹੀਂ ਪਾਇਆ ਕਦੇ ਸਰਾਧ। ਜਿਹੜੀਆਂ ਭੈਣਾਂ ਪਾਉਂਦੀਆਂ ਨੇ ਉਹਨਾਂ ਨੂੰ ਪਤਾ ਹੋਊ, ਮੈਨੂੰ ਤਾਂ ਐਂ ਵੀ ਨਹੀਂ ਪਤਾ ਵੀ ਕਿਸ ਤਰ੍ਹਾਂ ਸਰਾਧ ਪੈਂਦਾ ਗਾ, ਹਨਾ, ਕਿਸ ਤਰ੍ਹਾਂ ਪਾਇਆ ਜਾਂਦਾ ਗਾ। ਤੇ ਅਸੀਂ ਨਹੀਂ ਪਾਇਆ। ਜਦੋਂ ਆਪਾਂ ਵਾਹਿਗੁਰੂ ਦੇ ਲੜ ਲੱਗੇ ਹਾਂ ਤੇ ਸਾਰਾ ਕੁਛ ਛੱਡ ਕੇ ਹੀ ਲੱਗੇ ਆਂਗੇ ਜੀ। ਚਲੋ ਜੀ, ਆਪਾਂ ਮਿਲਦੇ ਹਾਂ ਫੇਰ, ਤੇ ਸਰਦਾਰ ਜੀ ਨੂੰ ਆ ਜਾਣ ਦਿਓ, ਤੇ ਫਿਰ ਆਪਾਂ ਅੱਗੇ ਵਲੌਗ ਬਣਾਉਣੇ ਆਂਗੇ। ਤੇ ਅੱਜ ਸਵੇਰੇ ਵਲੌਗ ਬਣਿਆ ਨਹੀਂ ਹੈਗਾ ਕਿਉਂਕਿ ਕੰਮ ਬਹੁਤ ਜ਼ਿਆਦਾ ਸੀ। ਹੁਣ ਤੁਹਾਨੂੰ ਪਤਾ ਹੀ ਹੈਗਾ, ਉਧਰੋਂ ਉਧਰ ਹੀ ਵੋਟਾਂ 'ਚ, ਹਨਾ, ਪਿੰਡੋਂ ਪਿੰਡੀ ਵੋਟਾਂ ਦਾ ਵੀ ਕੰਮ ਚੱਲ ਪਿਆ ਹੋਊਗਾ। ਬੱਚੇ ਸਕੂਲ ਵਗ ਜਾਂਦੇ ਨੇ, ਕੋਈ ਕਿਵੇਂ, ਸਰਦਾਰ ਜੀ ਖੇਤ ਵਗ ਜਾਂਦੇ ਨੇ, ਵਿੱਚ ਕੋਈ ਉੱਧਰੋਂ ਆ ਗਿਆ, ਕੋਈ ਉੱਧਰੋਂ ਆ ਗਿਆ। ਇਸ ਤਰ੍ਹਾਂ ਵਲੌਗ ਬਣਾਉਣਾ ਉਦੋਂ ਵੀ ਵਧੀਆ ਜਿਹਾ ਨਹੀਂ ਲੱਗਦਾ, ਹਨਾ। ਤੇ ਵਾਹਿਗੁਰੂ ਸੁੱਖ ਸਾਂਦ ਨਾਲ ਵੋਟਾਂ ਦਾ ਕੰਮ ਆ ਜਿਹੜਾ ਨਿਬੜ ਜੇ, ਤੇ ਵਾਹਿਗੁਰੂ ਤੰਦਰੁਸਤੀ ਰੱਖੇ ਸਭ ਦੇ ਘਰਾਂ 'ਚ ਚਾਈਂ ਚਾਈਂ, ਹਨਾ, ਆਪਦੇ ਘਰੇ ਕੰਮ ਕਰਨ ਸਾਰੇ। ਤੇ ਬਾਕੀ ਸਿਰੇ ਆਪਾਂ ਫੇਰ ਮਿਲਦੇ, ਗੱਲਬਾਤ ਕਰਦੇ ਹਾਂ, ਸਰਦਾਰ ਜੀ ਹੋਰਾਂ ਨੂੰ ਆ ਜਾਣ ਦਿਓ। ਤੇ ਸਰਾਧਾਂ ਦੀ ਰੋਟੀ ਭਾਈ ਆਪਦੀ ਇੱਛਾ ਨਾਲ ਤੁਸੀਂ ਖਵਾ ਸਕਦੇ ਹੋ। ਤੇ
ਧਰ ਲਈ ਹੈਗੀ ਤੇ ਮਿਰਚਾਂ ਲੇਟੀ ਰਿੰਨੀ ਸੀ ਪਹਿਲਾਂ ਹੁਣ ਵਾਲੀ, ਅੱਜ ਮੈਂ ਸਵੇਰੇ ਭੁੱਲ ਗਈ, ਹੁਣ ਵਾਲੀ ਲੇਟੀ ਰਿੰਨੀ ਹੈ। ਆਥਣ ਵਾਲੀ ਲੇਟੀ ਪਾ ਕੇ ਰੱਖੀ ਹੈ ਕੜਾਹੀ 'ਚ, ਇਦੂੰ ਚਾਹ ਤੋਂ ਬਾਅਦ ਰਿੰਨੂੰਗੀ। ਤੇ ਚਾਹ ਉਬਲ ਗਈ, ਦੁੱਧ ਪਾਉਣੀ ਆ। ਚਾਹ ਲੇਟੀ ਰਿੱਝਦੇ ਰਿੱਝਦੇ ਮਿਰਚਾਂ 'ਚ ਚੀਰ ਪਾ ਦਿੱਤਾ, ਚਾਹ ਰਿੱਝ ਗਈ।
ਤੇ ਹੋਰ ਜਿਹੜਾ ਕੰਮ ਕਰਨਾ ਸੀ, ਜਿਹੜੀ ਕੱਚੀ ਲੇਟੀ ਖਾਂਦੀਆਂ ਨੇ ਮੈਸਾਂ, ਉਹਨਾਂ ਨੂੰ ਕੱਚੀ ਭਿਉਂਤੀ ਆ। ਦੋ ਮੈਸਾਂ ਸਾਡੀਆਂ ਰਿੱਝੀ ਲੇਟੀ ਖਾਂਦੀਆਂ ਨਹੀਂ ਹੈਗੀਆਂ।
आपको क्या कर रहे हैं?
ਤੇ ਉਹਨੂੰ ਰਿੰਨ ਕੱਚੀ ਭਿਉਣੀ ਆਂਗੀ ਦੂਜੀਆਂ ਨੂੰ।
ਇਹਦਾ ਢੱਕਣ ਕਿੱਧਰ ਗਿਆ ਸੀ ਤਾਂ?
ਕਿਹਦਾ?
ਆ ਸੌਂਫ ਜਵੈਣ ਜੀ ਵਾਲੇ ਦਾ।
ਆ ਤੀ ਮੇਰੇ ਕੋਲ ਇੱਥੇ ਪਿਆ ਰਹਿਣ ਦੇ, ਮੈਂ ਡਾਉਣੀ ਆ।
ਇਹ ਹਨ ਮਿਰਚਾਂ, ਜਿਸਕਾ ਬਣੇਗਾ ਅਚਾਰ।
ਮਿਰਚਾਂ ਅਚਾਰ ਉਹਦੇ ਪਾਲ ਲੈ ਗਿਆ, ਮੁੜ ਕੇ ਪਾਇਆ ਨਹੀਂ ਹੈਗਾ। ਉਹਦੇ ਪਾਇਆ ਸੀ ਜਿਹੜਾ, ਉਹਦੇ ਸਿਰਕਾ ਨਹੀਂ ਤੀ ਹੈਗਾ। ਤੇ ਲੋ ਜੀ, ਆਪਾਂ ਅਚਾਰ ਪਾਉਣੇ ਥੋੜਾ ਜਿਹਾ ਪਾਵਾਂਗੇ, ਫਿਰ ਤਾਜ਼ਾ ਜਿਹਾ ਵਧੀਆ ਲੱਗਦਾ। 2 ਚਮਚੇ ਇਹਦੇ ਵਿੱਚ ਪਾਵਾਂਗੇ ਜੀਰਾ, ਜਵੈਣ ਤੇ ਸੌਂਫ ਰਗੜੀ ਹੋਈ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਨੂਣ। ਨੂਣ ਥੋੜਾ ਜਿਹਾ ਜ਼ਿਆਦਾ ਰੱਖਿਆ ਕਰੋ ਕੋਈ ਵੀ ਅਚਾਰ ਪਾਉਣਾ ਤੇ ਫਿਰ ਨਾ ਉਹ ਨਹੀਂ ਹੁੰਦਾ ਖਰਾਬ। ਥੋੜੀ ਜਿਹੀ ਪਾਵਾਂਗੇ ਆਪਾਂ ਹਲਦੀ, ਕਿਉਂਕਿ ਕਲਰ ਸੋਹਣਾ ਹੋ ਜੂ। ਸਿਰਕਾ ਲਿਆਉਣ ਵਾਲਾ ਜੀ, ਆਹ ਘੁੱਟ ਕੁ ਤੀਗਾ, ਉਹ ਮੈਂ ਪਾ ਦਾਣੀ ਹੁਣ, ਫੇਰ ਪਾ ਲਾਂਗੇ। ਸਿਰਕੇ ਤੋਂ ਬਿਨਾਂ ਅਚਾਰ ਨਹੀਂ ਬਣਦਾ। ਉਹਦੇ ਮੈਂ ਨਾ ਥੋੜੀ ਜਿਹੀ ਪਾਈਆ ਕੁ ਮਿਰਚਾਂ ਪਾਈਆਂ ਤੇ ਕਈ ਦਿਨ ਹੋ ਗਏ, ਉਹਦੇ ਸਿਰਕਾ ਨਹੀਂ ਹੈਗਾ। ਮੈਂ ਤੇਲ ਦਾ ਹੱਥ ਲਾ ਕੇ ਪਾਤੀਆਂ, ਤੇਲ ਦਾ ਹੱਥ ਲਾ ਕੇ ਤਾਂ ਖਰਾਬ ਹੋ ਜਾਂਦੀਆਂ ਨੇ। ਮੈਂ ਅਜਮਾ ਕੇ ਦੇਖ ਲਿਆ ਤਰੀਕਾ, ਉਹ ਨਾ ਪਾਇਓ ਤੁਸੀਂ, ਸਿਰਕਾ ਪਾ ਕੇ ਪਾਇਆ ਕਰੋ ਅਚਾਰ। ਮੈਂ ਉਦੋਂ ਹੀ ਪਾਤਾ, ਮੈਂ ਸਿਰਕਾ ਹੈ ਨਹੀਂ ਜਿਹੜਾ ਇੰਨਾ ਕੁ ਪਿਆ ਤੀ, ਮੈਨੂੰ ਥਿਆਇਆ ਨਹੀਂ ਹੈਗਾ ਉਹ। ਅੱਜ ਤਾਂ ਮੈਨੂੰ ਡੰਗ ਲੈ ਜੂਗਾ।
ਬੋਤਲ ਲੈ ਆਵਾਂਗੇ।
ਹੈ?
ਲੈ ਆਵਾਂਗੇ ਬੋਤਲ।
ਬੋਤਲ ਇਹ ਤਾਂ ਲਿਆ ਕੇ ਰੱਖਣਾ ਪੈਂਦਾ, ਜ਼ਰੂਰੀ ਹੈ ਸਿਰਕਾ ਤਾਂ। ਤੇ ਬਾਕੀ ਨਾ ਜਦੋਂ ਆਪਾਂ ਪਨੀਰ ਪਨੂਰ ਪਾੜ ਦਿਆਂਗੇ ਦੁੱਧ, ਸਿਰਕੇ ਨਾਲ ਬਹੁਤ ਛੇਤੀ ਉਹ ਹੁੰਦਾ ਹੈ। ਪਾਈਆ ਕੁ ਮਿਰਚਾਂ ਦੀ ਅੱਧੀ ਕਿਲੋ ਤਾਂ ਹੈ ਵੀ ਨਹੀਂ, ਪਾਈਏ ਤੋਂ ਵੱਧ ਨੇ, ਅੱਧੀ ਕਿਲੋ ਤੋਂ ਘੱਟ ਨੇਗੀਆਂ। ਲੋ ਜੀ, ਆਪਾਂ ਨੂਨ ਪਾ ਕੇ ਪਾ ਦਿੱਤਾ। ਸੁਲਤਾਨਪੁਰ ਨੇ ਉਹ ਤਾਂ, ਜੋਤ ਹੋਰੀ ਤਾਂ।
ਅੱਛਾ।
ਸਟੇਟਸ ਪਾਇਆ ਪਿਆ। ਸਾਰੇ ਨੇਗੇ ਆਪਣੇ ਪਿੰਡ ਵਾਲੇ, ਰਾਜੀ ਵਾਲੇ ਤੇ ਗੁਰਤੇਜ ਦੀ ਭੈਣ ਰਮਨ, ਰਮਣਾ ਕਮਲ।
ਅੱਛਾ।
ਕਮਲ ਰਮਨ। ਸਾਰੇ ਨੇ।
ਚੱਲ ਵਧੀਆ।
ਜਾ ਆਉਣਗੇ, ਪਤਾ ਵੀ ਨਹੀਂ ਜਾਇਆ ਜਾਂਦਾ ਮੇਰੇ ਵਰਗੇ ਤੋਂ ਤਾਂ। ਕੋਈ ਸਾਡਾ ਸੀਗਾ ਕਰਾ ਦੇ, ਆਪ ਤਾਂ ਬਥੇਰਾ ਜਾ ਆਉਣੇ ਆਂਗੇ।
ਅਸੀਂ ਤਾਂ ਜਾਂਦੇ ਹੀ ਨਹੀਂ। ਅਸੀਂ ਨਹੀਂ ਜਾਂਦੇ।
ਲੋ ਜੀ, ਆਪਾਂ ਉੱਤੇ ਪਾ ਦਿੱਤਾ ਸਿਰਕਾ। ਆ ਬੋਤਲ ਆਪਾਂ ਧਰ ਦੇਣੇ ਆ। ਹੁਣ ਮੈਂ ਹੱਥ ਮਾਂਜੂੰਗੀ, ਹੱਥ ਮਾਂਜ ਕੇ ਚੰਗੀ ਤਰ੍ਹਾਂ। ਬੀਬੀ ਕੱਦੂ ਚੀਰਦੀ, ਅੱਜ ਘੀਆ ਕੱਦੂ ਬਣੂਗਾ।
ਕੱਦੂ ਸਿੰਘ ਆ, ਕਦਵੈੜ ਹੈ।
ਮੈਨੂੰ ਤਾਂ ਬਲਾ ਹੀ ਸਵਾਦ ਲੱਗਦੀ ਸਬਜ਼ੀ ਕੱਦੂ ਦੀ, ਤਲੀਆਂ ਫੁਲੀਆਂ ਨਾਲ। ਰਾਤ ਬੈਂਗਣੀ ਕੁੜੀਆਂ ਨੇ ਰੱਜ ਕੇ ਖਾਧੀ।
ਔਰ ਇਹਨਾਂ ਕੇ ਬੱਠਲ ਚ ਕੱਢੀ ਆ, ਹੁਣ ਫੇਰ ਰਿੰਨੂੰਗੀ। ਬੀਬੀ, ਰੋਟੀ ਖਾਏਂਗੀ? ਤੁਸੀਂ ਖਾਓਗੇ?
ਮੈਂ ਤਾਂ ਹੁਣ ਖਾਧੀ ਆ ਜੀ।
ਹਾਂ, ਤੂੰ ਤਾਂ ਅੱਜ ਹੁਣ ਖਾਧੀ ਆ। ਅਸੀਂ ਅੱਜ ਸਾਡਾ ਚਾਚਾ ਖੜਾ ਕਰਤਾ ਵੋਟਾਂ 'ਚ ਆ ਗਵਾਂਢੀ। ਅਰਦਾਸ ਕਰੋ ਭੈਣਾ, ਸਾਡਾ ਚਾਚਾ ਜਿੱਤ ਜੇ। ਸਾਡਾ ਚਾਚਾ ਖੜਾ ਕਰਤਾ ਸਾਡੇ ਬੰਦਿਆਂ ਨੇ। ਅਰਦਾਸ ਕਰੋ ਵੀ ਸਾਡਾ ਚਾਚਾ ਜਿੱਤੇ ਆਉਣਾ ਗਾ, ਅਰਦਾਸ ਕਰ। ਐ ਨਹੀਂ ਪਤਾ ਹੁੰਦਾ ਕਿਹੜੇ ਬੰਦੇ ਦੀ ਅਰਦਾਸ ਹਨਾ ਕਿਰੋਂ ਕਬੂਲ ਹੋ ਜੇ। ਚਾਹ ਦਾ ਕੰਮ ਨਿਬੜ ਗਿਆ, ਚਾਹ ਬਣ ਗਈ, ਲੇਟੀ ਇੱਕ ਰਿੰਨਤੀ, ਇੱਕ ਰਿੱਝ ਜੂ। ਚਾਹ ਬਣ ਗਈ ਹੈ ਤੇ ਤਾਂ ਹੀ ਤਾਂ ਹੁਣ ਸਾਡਾ ਨਾ ਬਲੌਗ ਵੀ ਵੇਲੇ ਕੁ ਵੇਲੇ ਆਇਆ ਕਰੂਗਾ, ਜਿੰਨੇ ਦਿਨ ਵੋਟਾਂ ਨੇ। ਤੇ ਜਿਹੜਾ ਵੀ ਤੁਸੀਂ ਵੀ ਬੰਦਾ ਵਧੀਆ ਖੜਾ ਕਰੋ, ਤੁਹਾਡਾ ਵੀ ਜਿੱਤੇ। ਪੂਰਾ ਜ਼ੋਰ ਲਾ ਕੇ ਜਿੱਥੇ ਵੀ ਖੜੋ ਹਨਾ, ਇੱਕ ਥਾਵੇਂ ਖੜੋ ਆਪਦੇ ਨੂੰ ਜਿੱਤੇ ਆਓ। ਸਰਪੰਚੀਆਂ ਹਨਾ ਬਹੁਤ ਔਖੀਆਂ ਨੇ ਜੀ। ਸਰਪੰਚੀ ਵੀ ਹਨਾ ਵਧੀਆ ਬੰਦਾ ਚੁਣਿਆ ਜਾਵੇ ਫੇਰ ਚੰਗੀ ਗੱਲ ਆ। ਚਲੋ ਜੀ, ਆਪਾਂ ਚਾਹ ਪੀ ਲਈਏ। ਚਾਹ ਪੀ ਕੇ ਆਪਾਂ ਕਰਦੇ ਹਾਂ ਫੇਰ ਕੰਮ। ਬਸ ਲੇਟੀ ਧਰ ਦਣੀ ਆ। ਚਾਹ ਤੇ ਤੁਸੀਂ ਪੀ ਲਓ। ਤੇ ਉਹਦੇ ਲੱਡੂ ਵਾਲੇ ਦਿਨ ਵੀਰ ਕਹਿੰਦੇ ਭੈਣਾਂ ਦਾ ਨਾਂ ਤਾਂ ਲੱਡੂਆਂ ਲੈ ਤਾ, ਵੀਰਾਂ ਦਾ ਨਾਂ ਨਹੀਂ ਲੈਤਾ। ਭੈਣਾਂ ਵੀਰ ਵਿੱਚ ਹੀ ਆ ਜਾਂਦੇ ਨੇ, ਜਿਹਨੂੰ ਮੈਂ ਕਹਿ ਦੇਣੀ ਆ ਜੀ ਆਹ ਲੈ ਲਓ, ਕੋਈ ਗੱਲ ਨਹੀਂ। ਹੁਣ ਮੈਂ ਵੀਰਾਂ ਨੂੰ ਵੀ ਕਹਿ ਦਿਆ ਕਰੂੰ ਅਲੱਗ। ਆਹ ਚਾਹ ਬਣ ਗਈ, ਪਹਿਲਾਂ ਵੀਰਾਂ ਲਈ ਆ, ਭੈਣਾਂ ਲਈ ਬਾਅਦ ਚ। ਲੋ ਜੀ, ਆਪਾਂ ਬਣਾਵਾਂਗੇ ਕੱਦੂ। ਤੜਕਾ ਲਾਉਣਾ ਕੱਦੂ ਦੀ ਸਬਜ਼ੀ ਨੂੰ। ਇਹ ਭੁੱਜ ਜੂਗਾ। ਹਰੀ ਮਿਰਚੀ ਪਾਵਾਂਗੇ, ਲਾਲ ਨਹੀਂ ਪਾਉਂਦੇ, ਕਾਲੀ ਪਾਵਾਂਗੇ, ਹਰੀ ਪਾਵਾਂਗੇ ਕੱਦੂ ਦੀ ਸਬਜ਼ੀ 'ਚ। ਚਾਹ ਲੈਣੀ ਹੋਰ? ਕਿੰਨਾ ਸੋਹਣਾ ਕੱਚਾ ਕੱਚਾ ਕੱਦੂ ਸੀ, ਘਾਹ ਵਰਗਾ, ਘਰੋਂ ਥਿਆਉਣ ਲੱਗ ਗਏ ਹੁਣ ਆਪਣੇ ਕੱਦੂ।
ਘਰੋਂ ਥਿਆਉਂਦੇ ਨੇ ਕਿ ਵੇਲ ਤੋਂ?
ਆਹੋ, ਘਰ ਵਾਲੀ ਵੇਲ ਤੋਂ ਹੀ।
ਮੈਂ ਕਿਹਾ ਤੇ ਊਂ ਥਿਆਉਣ ਲੱਗ ਗਏ, ਡਿੱਗੇ ਪਏ।
ਕਿਉਂ, ਰੱਬ ਤਾਂ ਨਹੀਂ ਡੇਗ ਕੇ ਜਾਂਦਾ ਕੱਦੂ?
ਹਾਂ, ਤੂੰ ਕਹਿੰਦੀ ਘਰੋਂ ਥਿਆਉਣ ਲੱਗ ਗਏ ਤੇ ਵੇਲ ਤੋਂ ਤਾਂ ਕਿਹਾ ਨਹੀਂ।
ਰੱਬ ਤਾਂ ਨਹੀਂ ਸੁੱਟ ਕੇ ਜਾਂਦਾ ਕੱਦੂ, ਵੇਲ ਹੀ ਸਿੱਟਦੀ ਆ।
ਬੀਬੀ ਬਣਾਉਂਦੇ ਚਟਣੀ, ਚਟਣੀ ਨਾਲ ਲੈ ਜਾਣਗੇ ਪਰੌਂਠਾ ਸਵੇਰੇ ਉਹ।
ਦੇਖੋ ਭਾਈ, ਜਿਵੇਂ ਹੁਕਮ ਹੋਊ ਬੀਬੀਆਂ ਦਾ।
ਚਿੱਬੜਾਂ ਦੀ ਚਟਣੀ। ਚਲੋ ਜੀ, ਆਪਾਂ ਦਾਲ ਸਬਜ਼ੀ ਨੂੰ ਤੜਕਾ ਲਾਉਣੇ ਆਗੇ। ਸਰਦਾਰ ਜੀ ਆ ਟਾਈਮ ਹੋਇਆ ਪਿਆ, 3 ਵੱਜ ਗਏ, ਕੱਖ ਪਾਉਂਦੇ ਨੇ, ਆਪਾਂ ਫੇਰ ਮਿਲਦੇ ਹਾਂ।
ਕੀ ਕੁਛ ਪਾਇਆ ਚੜ ਗਿਆ ਤਾਂ।
ਹਰੀ ਮਿਰਚ ਦੀ ਤਾਂ ਅਸੀਂ ਚੜਦੀ ਹੈ।
ਕਿੰਨੀ ਧੁੱਪ ਆ ਗਈ ਅੱਜ ਇੱਥੇ।
ਹੋਰ।
ਅੱਜ ਫੇਰ ਗਰਮੀ ਹੋ ਗਈ, ਪਿਛਲੇ ਪਹਿਰ ਤੜਕੇ ਠੰਡ ਸੀ ਹਜੇ, ਹਨਾ?
ਹੁਣ ਤਾਂ ਕਾਹ ਜਾ ਹੋ ਗਿਆ। ਘੱਟ ਪਾਈ ਮਿਰਚ।
ਮਿਰਚ ਤਾਂ ਮੈਂ ਹਰੀ ਪਾਈ ਹੈ ਤੇ ਨੂਣ ਤੇ ਹਲਦੀ, ਕਾਲੀ ਮਿਰਚ।
ਅੱਜ ਰਸੋਈ 'ਚ ਕਿੰਨੀ ਧੁੱਪ ਆ ਗਈ।
ਇਹੋ ਜਿਹੇ ਵੇਲੇ ਚਲਗੋਰ ਜਿਹੀ ਆਉਂਦੀ ਆ ਕੇਰਾਂ ਤਾਂ। ਲੋ ਜੀ, ਬੀਬੀ ਕੁੱਟਦੀ ਆ ਚਟਣੀ ਕੁੰਡੇ ਵਾਲੀ ਤੇ ਇੱਧਰ ਆਪਣੀ ਸਬਜ਼ੀ ਆ ਕੱਦੂ ਦੀ, ਕਿਉਂਕਿ ਚਟਣੀ ਹੈ ਨਾ ਵੀ ਦੁਪਹਿਰੇ ਰੋਟੀ ਖਾਧੀ ਜਾਂਦੀ ਆ ਚਟਣੀ ਨਾਲ ਨੇ, ਜਿੱਦੇ ਸਬਜ਼ੀ ਨਾ ਹੋਵੇ ਸੁਖਮਨ ਹੋਰੇ ਚਟਣੀ ਨਾਲ ਪਰੌਂਠਾ ਲੈ ਜਾਂਦੀਆਂ ਨੇ। ਸਵੇਰੇ ਕੱਦੂ ਦੀ ਸਬਜ਼ੀ ਫਿਰ ਟਿਫਨ 'ਚ ਲੋਟ ਨਹੀਂ ਆਉਣੀ, ਜਿੱਦੇ ਸੁੱਕੀ ਹੁੰਦੀ ਸਬਜ਼ੀ ਲੈ ਜਾਂਦੀਆਂ ਨੇ, ਨਹੀਂ ਫਿਰ ਹੋ ਸਰਦਾਰ ਜੀ ਲਾਉਂਦੇ ਨੇ ਜੀ ਅਚਾਰ ਤੋਂ ਮਿੱਟੀ। ਲੇਟ ਹੋਵਾਂਗੇ ਹਨਾ, ਫੇਰ ਲਾ ਲਾਂਗੇ ਮਿੱਟੀ, ਪਹਿਲਾਂ ਪਾ ਲੈਂਦੇ ਕਿ ਪਾ
ਲੈ ਗਈ ਇਹਨੇ, ਕੀ ਲੱਗਦਾ ਮਾੜੀ ਮਿਰਚ ਦਿੱਤੀ ਹੈ।
ਤੇ ਮਿੱਟੀ ਲਾਉਂਦੇ ਨੇ ਅਚਾਰ ਤੋਂ। ਤੇ ਕਰੇਲਿਆਂ ਦੀਆਂ ਵੇਲਾਂ ਆਪਣੀਆਂ ਬਹੁਤ ਸੋਹਣੀਆਂ ਹੋ ਗਈਆਂ, ਫਲ ਚੱਕ ਲਿਆ ਦੀ। ਦੋ ਵੇਲਾਂ ਤਾਂ ਆ ਸੀਗੀਆਂ ਤੇ ਛੋਟੀਆਂ ਨੇ, ਆਲੇ ਦੁਆਲੇ ਮੈਂ ਕੱਖ ਜੇ ਪੱਟ ਦਿੱਤੇ ਨੇਗੇ। ਸਰਦਾਰ ਜੀ ਨੇ ਰਾਉਂਡ ਅਪ ਕਰੀ ਸੀਗੀ, ਇਹ ਮੈਂ ਬੋਚ ਕੇ ਜੇ ਪਰਾਂ ਆਲੇ ਦੁਆਲੇ ਪਰਾਂ ਕੱਖ ਪੱਟਤੇ ਸੀ ਪਹਿਲਾਂ ਵੇਲਾਂ ਤੋਂ, ਤੇ ਦੋ ਤਿੰਨ ਵੇਲਾਂ ਨੇ ਫਲ ਚੱਕ ਲਿਆ। ਉਧਰ ਮਿੱਟੀ ਤੇ ਚੜ੍ਹ ਕੇ ਦਿਖਾਉਣਾ ਅਚਾਰ ਆਏ ਚ ਟੋਏ 'ਚ। ਆਹ ਆਪਣੀ ਜਿਹੜੀ ਕੰਧ ਕੱਢੀ ਸੀ ਇੱਧਰੋਂ ਇਸ ਤਰ੍ਹਾਂ ਹੋ ਗਈ। ਉਹਨਾਂ ਨਿੰਬੂ ਟੁੱਟ ਗਿਆ ਤੇ ਕੰਧ ਡਿੱਗ ਕੇ ਉੱਤੇ। ਨਿੰਬੂ ਦਾ ਬੂਟਾ ਕਿ ਗਲਗਲਾਂ ਦਾ ਇਹ? ਤੋ ਜੀ ਇਸ ਤਰ੍ਹਾਂ ਮਿੱਟੀ ਲਾਉਣੀ ਪੈਂਦੀ ਹੈ। ਤੇ ਆਪਣੇ ਆ ਹੈਗੇ ਨੇ ਜੀ ਬਾੜ ਕਰੇਲੇ। ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਨੇ ਬਾੜ ਕਰੇਲੇ ਨੇ ਬੇਲਾਂ ਹਨਾ। ਲੋ ਜੀ, ਐਵੇਂ ਦੀਆਂ ਹੁੰਦੀਆਂ ਨੇ ਬਾੜ ਕਰੇਲੇ ਨੇ ਬੇਲਾਂ ਦੇ ਫੁੱਲ ਚੱਕ ਲਏ ਨੇ। ਕਈ ਕਰੇਲੇ ਲੱਗੇ ਪਏ ਸੀ, ਮੈਂ ਤੋੜ ਕੇ ਲੈ ਗਈ। ਹਰ ਇੱਕ ਅੱਧਾ ਤਾਂ ਹੁਣ ਵੀ ਲੱਗਿਆ ਪਿਆ ਗਾ, ਇੱਕ ਤਾਂ ਆਹ ਲੱਗਿਆ ਪਿਆ, ਦਿਖਦਾ ਹੋਊ ਤੁਹਾਨੂੰ, ਤੇ ਇੱਕ ਆਹ ਲੱਗਿਆ ਪਿਆ ਗਾ। ਇਸ ਤਰ੍ਹਾਂ ਬੇਲਾਂ ਉੱਪਰ ਚੜਾ ਦਿੱਤੀਆਂ ਨੇ। ਆਹ ਵਾਲੀਆਂ ਛੋਟੀਆਂ ਨੇਗੀਆਂ ਇੱਧਰ, ਜਿਵੇਂ ਇਹ ਉੱਪਰ ਚੜ੍ਹਨ ਵਾਲੀਆਂ ਹੋ ਗਈਆਂ, ਆਪਾਂ ਇਹ ਵੀ ਉੱਪਰ ਚੜਾ ਦੇਵਾਂਗੇ। ਤੇ ਉਹ ਮੋੜੀਆਂ ਜਿਹੀਆਂ ਇੱਥੇ ਧਰ ਦੇਣ, ਉੱਪਰ ਨੂੰ ਚੜ੍ਹੀ ਜਾਂਦੀਆਂ ਲੱਗਦਾ ਮਿੱਟੀ ਤੇ ਹਨਾ, ਵਧੀਆ ਚੜ੍ਹ ਜਾਣਗੀਆਂ ਬੇਲਾਂ ਫਿਰ।
ਵੱਟ ਪੈ ਗਈ ਹੈ ਨਾ ਮਿੱਟੀ ਦੀ। ਵਧੀਆ ਮੀਂਹ ਦਾ ਪਾਣੀ ਨਹੀਂ ਇੱਧਰ ਆਊ। ਹੁਣ ਤਾਂ ਮੀਂਹ ਤਾਂ ਹੋਇਆ ਵੀ ਕੀ ਆ, ਫਸਲਾਂ ਨੂੰ ਨੁਕਸਾਨ ਹੀ ਆ। ਆਹ ਵੇਲ ਹੋਈ ਜਾਂਦੀ ਆ, ਲਾਗਰਾਂ ਤੇ ਲਾਗਰਾਂ ਵੇਲਾਂ ਦੀਆਂ ਚੜ੍ਹੀ ਜਾਂਦੀਆਂ ਨੇ। ਹਾਏ। ਕੋਈ ਸਰਦਾਰ ਜੀ ਮਿੱਟੀ ਮੁੱਟੀ ਲਾਉਂਦੇ ਨੇਗੇ। ਪਿਛਲੇ ਪਹਿਰ ਰਮਾਵਾਂਗੇ, ਮਿਰਚਾਂ ਆਪਣੀਆਂ ਰਮਾਉਣ ਵਾਲੀਆਂ ਹੋਈਆਂ ਪਈਆਂ ਨੇ। ਬਾੜੀ ਨਹੀਂ ਰਮਾਉਂਦੇ ਹੋਰ, ਕਿਉਂਕਿ ਇੱਥੇ ਇਹਦਾ ਨਾ ਹਜੇ ਗਰਮੀ ਆ, 5-7 ਦਿਨਾਂ ਨੂੰ ਆਪਾਂ ਉਹ ਲਾਵਾਂਗੇ ਪਾਲਕ ਮੇਥੇ। ਹਜੇ ਗਰਮੀ ਆ, ਕਿਉਂਕਿ ਗਰਮੀਆਂ 'ਚ ਤਾਂ ਬੀ ਖਰਾਬ ਕਰਨੀ ਆ। ਮੱਝਾਂ ਖੜੀਆਂ ਹੋ ਗਈਆਂ ਵੀ ਸਾਨੂੰ ਕੱਖ ਕੰਡਾ ਪਾਉਂਦੇ ਨੇ। ਬਸ ਮੈਂ ਲੇਟੀ ਦਾਣਾ ਚੱਕ ਕੇ ਲਿਆਉਣੀ ਆਂਗੀ, ਸਰਦਾਰ ਜੀ ਕੱਖ ਪਾ ਦੇਣਗੇ ਜਿੰਨੇ ਕੁ ਨੂੰ ਕੱਖ ਪਏ ਨੇਗੇ। ਹਾਂ, ਰਾਤ ਇੱਕ ਟੋਕਰਾ ਵੱਧ ਪੱਟਿਆ ਗਿਆ ਸੀ ਕੱਟਰੂਆਂ ਬੱਸਰੂਆਂ ਜਿਹਾਂ ਨੂੰ, ਤਾਂ ਉਹ ਮੈਂ ਪਾ ਦੇਣੀ ਆ। ਸਾਲ ਦੀ ਹੋ ਗਈ ਆ ਆਪਣੀ ਕੱਟੀ। ਝੋਟੀਆਂ ਬਹੁਤ ਵਧੀਆ ਪਲਦੀਆਂ ਨੇ। ਆਹ ਰਾਤ ਵਾਲੇ ਕੱਖ ਪਏ ਨੇ ਬੇਹੇ, ਇਹ ਨਾ ਇਹ ਕੱਟਰੂਆਂ ਬੱਸਰੂਆਂ ਜਿਹਾਂ ਨੂੰ ਪਾ ਦੇਣੇ। ਹੁਣ ਮੱਝਾਂ ਨੂੰ ਤਾਜ਼ੇ ਪਾ ਦਾਂਗੇ, ਦੁੱਧ ਵਾਲੀਆਂ ਨੂੰ, ਸੂਣ ਵਾਲੀ ਆ ਇੱਕ ਜਿਹੜੀ ਉਹਨੂੰ ਉਹ ਪਾ ਦਾਂਗੇ ਤਾਜ਼ੇ ਕੱਖ।
ਕੰਮ ਆਪਣੇ ਚੱਲਦੇ ਹੀ ਰਹਿਣਗੇ ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ੍ਹ ਨੂੰ। ਰਾਤ ਵਾਲੀ ਵੀਡੀਓ 'ਚ ਨਾ ਬਹੁਤ ਹਾਸੀ ਆਈ ਤੇ ਭੈਣਾਂ ਨੇ ਹੈ ਨਾ ਕਿਹਾ ਵੀ ਚੱਲ ਤੁਸੀਂ ਹਰ ਇੱਕ ਦੇ ਘਰ ਦੇ ਵਿੱਚ ਹੀ ਹੈ ਨਾ, ਜਿਹਦੇ ਘਰ 'ਚ ਦੋ ਮੱਝਾਂ ਤਿੰਨ ਮੱਝਾਂ ਨੇ, ਗਾਹਾਂ ਦੀ ਗਾਹਾਂ ਉਹਦੀਆਂ ਕੱਟੀਆਂ ਹੋਈ ਜਾਂਦੀਆਂ ਨੇ, ਗਾਹਾਂ ਉਹਦੀਆਂ ਕੱਟੀਆਂ ਹੋਈ ਜਾਂਦੀਆਂ ਨੇ, ਕੋਈ ਕੱਟਾ ਦੇ ਦਿੰਦੀ ਹੈ ਨਾ, ਵੀ ਘਰ ਦਾ ਆਰ ਪਰਿਵਾਰ ਹੀ ਬਣ ਜਾਂਦਾ ਗਾ। ਤੇ ਇਸ ਕਰਕੇ ਬਹੁਤ ਸਾਰੀਆਂ ਭੈਣਾਂ ਨੇ ਹਾਸੀ ਵਾਲੇ ਕਮੈਂਟ ਕੀਤੇ, ਧੰਨਵਾਦ ਜੀ। ਹੱਸਦਿਆਂ ਦੇ ਘਰ ਵਸਦੇ, ਵਾਹਿਗੁਰੂ ਤੰਦਰੁਸਤੀ ਰੱਖੇ। ਜਿਵੇਂ ਮੇਰੀਆਂ ਭੈਣਾਂ ਨੇ ਹੱਸਦੇ ਹੱਸਦੇ ਕਮੈਂਟ ਕੀਤੇ ਨੇ, ਵੀਰਾਂ ਨੇ, ਭੈਣਾਂ ਨੇ। ਤੇ ਜੇ ਮੈਂ ਭੈਣਾਂ ਦਾ ਨਾਂ ਲੈ ਦਿੰਦੀ ਫਿਰ ਵੀਰ ਰੁੱਸ ਜਾਂਦੇ ਨੇ। ਵੀਰ ਵੀ ਹੱਸਦੀ ਹਾਸੀ ਵਾਲੇ ਕਮੈਂਟ ਕਰਦੇ ਨੇ, ਭੈਣਾਂ ਵੀ ਹਾਸੀ ਵਾਲੇ ਕਮੈਂਟ ਕਰਦੀਆਂ ਨੇ। ਵਾਹਿਗੁਰੂ ਸਭ ਦੇ ਵੀਰਾਂ ਦੇ ਨੇ ਭੈਣਾਂ ਦੇ ਹੱਸਦਿਆਂ ਦੇ ਘਰ ਵਸਦੇ ਰਹਿਣ ਜੀ, ਵਸਣ ਸੋਹਣੇ ਸੋਹਣੇ, ਵੀਰਾਂ ਨੂੰ ਘਰ ਵਾਲੀਆਂ ਮਿਲਣ ਵਧੀਆ ਕੰਮ ਵਾਲੀਆਂ ਹੈ ਨਾ, ਤੰਦਰੁਸਤੀ ਰੱਖੇ ਸਾਰੇ ਘਰਾਂ ਦੇ ਵਿੱਚ, ਬਰਕਤਾਂ ਬਖਸ਼ੇ, ਹੱਸਦਿਆਂ ਦੇ ਘਰ ਵਸਦੇ ਰੱਖੇ ਵਾਹਿਗੁਰੂ। ਆਪਾਂ ਤੇ ਇਹੀ ਅਰਦਾਸ ਕਰਦੇ ਹਾਂ ਸਾਰਾ ਦਿਨ ਹੀ ਹਨਾ ਵੀ ਹੱਸਦਿਆਂ ਦੇ ਮੂੰਹ ਦਿਖਾਈਂ ਮਾਲਕਾ, ਕਿਸੇ ਨੂੰ ਔਖੀ ਘੜੀ ਨਾ ਦਿਖਾਈਂ। ਵਾਹਿਗੁਰੂ ਬਰਕਤਾਂ ਬਖਸ਼ੇ ਸਾਰਿਆਂ ਲਈ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਕੱਲ੍ਹ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।